ਜ਼ਿਲਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਕਈ ਹਲਕਿਆਂ ਵਿੱਚ ਜਨਤਕ ਸਮਰਥਨ ਮਿਲਿਆ। ਇਹੀ ਜਾਣਕਾਰੀ ਦਿੰਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਇੱਕ ਮੈਂਬਰ ਨੇ ਕਿਹਾ ਕਿ ਜਿੱਥੇ ਆਮ ਆਦਮੀ ਪਾਰਟੀ ਨੂੰ ਬਹੁਤ ਸਾਰੇ ਲੋਕਾਂ ਦਾ ਸਮਰਥਨ ਮਿਲਿਆ, ਉੱਥੇ ਹੀ ਭਾਰਤੀ ਜਨਤਾ ਪਾਰਟੀ ਨੂੰ ਵੀ ਲੋਕਾਂ ਦਾ ਬਹੁਤ ਪਿਆਰ ਮਿਲਿਆ ਅਤੇ ਲੋਕਾਂ ਨੇ ਉਹਨਾਂ ਨੂੰ ਕਈ ਹਲਕਿਆਂ ਵਿੱਚ ਜਿੱਤ ਦਿਵਾਈ ਹੈ, ਜਿਸ ਲਈ ਉਹ ਜਨਤਾ ਦਾ ਧੰਨਵਾਦ ਕਰਦੇ ਹਨ। ਅਤੇ ਹਾਂ, ਉਹ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਆਮ ਆਦਮੀ ਪਾਰਟੀ ਵੱਲੋਂ ਕਈ ਥਾਵਾਂ ਤੇ ਧੱਕਾ ਹੋਇਆ ਹੈ, ਜੋ ਕਿ ਬਿਲਕੁਲ ਗਲਤ ਹੈ। ਚੋਣਾਂ ਦੌਰਾਨ ਅਜਿਹੀ ਘਟਨਾ ਇੱਕ ਵੱਡਾ ਸੰਕੇਤ ਹੈ ਕਿ ਪ੍ਰਸ਼ਾਸਨ ਵੀ ਆਪਣਾ ਕੰਮ ਕੁਸ਼ਲਤਾ ਨਾਲ ਕਰ ਰਿਹਾ ਹੈ।
भारतीय जनता पार्टी जिंदाबाद, भारतीय जनता पार्टी जिंदाबाद, नरेंद्र भाई मोदी जिंदाबाद, नरेंद्र भाई मोदी जिंदाबाद, दिनेश सिंह बब्बू जिंदाबाद, दिनेश सिंह बब्बू जिंदाबाद। भारत माता की जय, श्री राम जय जय श्री राम। ਜੋ ਬੋਲੇ ਸੋ ਨਿਹਾਲ।
ਚਾਰਾਂ ਚੋਂ ਤਿੰਨ ਜ਼ਿਲ੍ਹਾ ਪਰਿਸ਼ਦ ਜਿੱਤੀਆਂ, ਚੌਥੀ ਜ਼ਿਲ੍ਹਾ ਪਰਿਸ਼ਦ ਵੀ ਭਾਰਤੀ ਜਨਤਾ ਪਾਰਟੀ ਜਿੱਤੀ ਜਿਹੜੀ ਮਾਧੋਪੁਰ ਤੋਂ ਹੈ, ਲੇਕਿਨ ਉਹਨੂੰ ਵੀ ਧੱਕੇ ਨਾਲ ਹਰਾ ਦਿੱਤਾ ਗਿਆ। ਔਰ ਤੀਹਾਂ ਚੋਂ ਪੰਦਰਾਂ ਸੰਮਤੀਆਂ ਭਾਰਤੀ ਜਨਤਾ ਪਾਰਟੀ ਨੇ ਜਿੱਤੀ। ਇੱਕ ਰਾਣੀਪੁਰ ਸੰਮਤੀ ਹੈ ਜਿਹੜੀ ਤੇਈ ਵੋਟਾਂ ਨਾਲ ਇਹਨਾਂ ਪਹਿਲੇ ਅਨਾਉਂਸ ਕਰਤੀ ਔਰ ਬਾਅਦ ਚ ਉਹਦੇ ਨਾਲ ਇਹਨਾਂ ਨੇ ਸਰਟੀਫਿਕੇਟ ਕਿਸੇ ਹੋਰ ਨੂੰ ਦੇ ਦਿੱਤਾ। ਮੈਂ ਤਾਂ ਪਹਿਲੇ ਦਿਨ ਤੋਂ ਇਹ ਕਹਿੰਦਾ ਰਿਹਾ ਕਿ ਇਹ ਸਤਾਈ ਦਾ ਸੈਮੀਫਾਈਨਲ ਹੈ। ਔਰ ਦੇਖੋ, ਚੁਣਾਵ ਜਿਹੜੀ ਸਰਕਾਰ ਜਿਸੇ ਹੁੰਦੀ ਹੈ ਜੀ, ਉਸ ਵਿੱਚ ਚੁਣਾਵ ਲੜਨਾ ਬਹੁਤ ਮੁਸ਼ਕਲ ਹੁੰਦਾ। ਸਾਰੀ ਹੀ ਸਰਕਾਰੀ ਮਸ਼ੀਨਰੀ ਜਿਹੜੀ ਹੈ ਖਿਲਾਫ ਚੱਲਦੀ ਹੈ। ਉਹਦੇ ਬਾਵਜੂਦ ਪੰਦਰਾਂ ਸੀਟਾਂ ਜਿੱਤਣੀਆਂ ਔਰ ਤਿੰਨ ਜ਼ਿਲ੍ਹਾ ਪਰਿਸ਼ਦ, ਮਤਲਬ ਦੇਖੋ, ਤਿੰਨ ਸੀਟਾਂ ਜਿੱਤਣੀਆਂ, ਇਹ ਬੜੀ ਵੱਡੀ ਗੱਲ ਹੈ। ਦੇਖੋ, ਪਾਰਟੀ ਦਾ ਵਰਕਰ ਜਿਸ ਤਰੀਕੇ ਨਾਲ ਬੀਜੇਪੀ ਦਾ ਵਰਕਰ ਮਿਹਨਤ ਕਰਦਾ, ਕੋਈ ਕੋਈ ਨਹੀਂ ਕਰਦਾ। ਔਰ ਵੀ- ਕੋਈ ਕਾਂਗਰਸ ਦਾ ਵਰਕਰ ਨਹੀਂ ਲੱਭਦਾ, ਕੋਈ ਆਪ ਦਾ ਨਹੀਂ ਲੱਭਦਾ, ਲੇਕਿਨ ਉਹਦੇ ਬਾਵਜੂਦ ਬੀਜੇਪੀ ਦਾ ਵਰਕਰ ਜਿਹੜਾ ਲਗਾਤਾਰ ਮਤਲਬ ਮਿਹਨਤ ਕਰੇ ਕਰਦਾ ਕਰੀ। ਔਰ ਕੋਈ ਘਰ ਐਸਾ ਨਹੀਂ ਜਿੱਥੇ ਇਹਨਾਂ ਲੋਕਾਂ ਨੇ ਜਾ ਕੇ ਵੋਟਾਂ ਨਹੀਂ ਮੰਗੀਆਂ।
ਕੀ ਕਹੋਗੇ, ਇਹਨਾਂ ਵਿਰੋਧੀਆਂ ਨੂੰ ਕੀ ਕਹੋਗੇ?
ਦੇਖੋ, ਅੱਜ ਪਾਰਟੀ ਦੇ ਵਰਕਰਾਂ ਨੇ ਦੱਸਤਾ ਹੈ, ਔਰ ਮੈਂ ਗੱਲ ਕਹੀ ਸੀ ਸੁਜਾਨਪੁਰ ਚ ਕਿ ਤੁਹਾਡੇ ਚੈਨਲ ਤੇ ਕਹੀ ਕਿ ਅਗਰ ਬੀਜੇਪੀ ਪਹਿਲੇ ਨੰਬਰ ਤੇ ਨਹੀਂ ਆਏਗੀ ਤਾਂ ਮੈਂ ਰਿਜ਼ਾਈਨ ਕਰ ਦਿਆਂਗਾ। ਅੱਜ ਦੇਖ ਲਓ ਤੁਸੀਂ, ਪੰਦਰਾਂ ਸੀਟਾਂ ਤੀਹਾਂ ਚੋਂ ਪੰਦਰਾਂ ਸੋਲਾਂ ਸੀਟਾਂ ਲੈ ਗਏ ਅਸੀਂ ਔਰ ਤਿੰਨ ਜ਼ਿਲ੍ਹਾ ਪਰਿਸ਼ਦ। ਆਪ ਦੀ ਸਰਕਾਰ ਹੁੰਦੇ ਆਪ ਨੂੰ ਇੱਕ ਮਿਲੀ ਆ, ਉਹ ਵੀ ਧੱਕੇਸ਼ਾਹੀ ਨਾਲ। ਔਰ ਮੈਨੂੰ ਪਤਾ ਛੇ ਸੌ ਵੋਟਾਂ ਨਾਲ ਉਹ ਸੀਟ ਜਿਹੜੀ ਹੈ ਨਾ ਮਾਧੋਪੁਰ ਦੀ, ਉਹ ਜਿੱਤੇ ਕਰਦੇ ਕਰੀ।
ਔਰ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਕਿੱਦਾਂ ਦੀ ਕਾਰਗੁਜ਼ਾਰੀ ਬੀਜੇਪੀ ਵੱਲੋਂ ਦੇਖਣ ਨੂੰ ਲੱਗੇ ਮਿਲੇਗੀ?
ਦੇਖੋ, ਮੈਂ ਤੇ ਇਹਨੂੰ ਸੈਮੀ ਫਾਈਨਲ ਫਾਈਨਲ ਸਮਝਣਾ ਔਰ ਆਉਣ ਵਾਲੇ ਚੁ- ਚੁਣਾਵ 'ਚ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤਣ ਵਾਲੀ ਹੈ, ਕੋਈ ਸ਼ੰਕਾ ਨਹੀਂ, ਸੌ ਪਰਸੈਂਟ ਜਿੱਤਣ ਵਾਲੀ ਹੈ। ਔਰ ਕਾਂਗਰਸੀ ਕਾਰਗੁਜ਼ਾਰੀ ਦੇਖੋ, ਇੱਕ ਸੀਟ ਆਈ ਹੈ ਤੀਹਾਂ ਚੋਂ, ਇੱਕ ਸੀਟ, ਮਤਲਬ ਤੀਹਾਂ ਸਮਤੀਆਂ ਦੀ ਇੱਕ ਸੀਟ ਆਈ ਹੈ, ਕੋਈ ਜ਼ਿਲਾ ਪਰਿਸ਼ਦ ਨਹੀਂ ਆਈ, ਕੋਈ ਕੁਝ ਨਹੀਂ ਆਇਆ। ਆਪਣੇ ਸਾਥੀ ਹਾਰੇ ਨਾ ਜੀ, ਸੰਮਤੀਆਂ ਹਾਰੇ ਜਾਂ ਜ਼ਿਲਾ ਪਰਿਸ਼ਦ ਹੈ, ਉਹਨਾਂ ਨੂੰ ਪੂਰਾ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ ਔਰ ਪਾਰਟੀ ਦੇ ਇੱਕ ਇੱਕ ਵਰਕਰ ਨੂੰ ਨਾਲ ਲੈ ਕੇ ਚਲੇ ਜਾਏਗਾ ਤਾਂ ਕਿ ਸਤਾਈ ਦੇ ਇਲੈਕਸ਼ਨ 'ਚ ਆਪਾਂ ਇਹ ਚੁਣਾਵ ਜਿੱਤ ਸਕੀਏ। ਔਰ ਚੁਣਾਵ ਕੋਈ ਮੁਸ਼ਕਲ ਨਹੀਂ। ਤੁਹਾਨੂੰ ਅੱਜ ਲੱਗਦਾ ਹੋਣਾ ਕਿ ਆਪ ਸੀਟਾਂ ਲੈ ਗਈ ਹੈ, ਇਹ ਆਪ ਸੀਟਾਂ ਨਹੀਂ ਲੈ ਗਈ, ਇਹ ਕਾਂਗਰਸ ਦੀ ਹਾਰ ਦੇ ਕਾਰਨ ਆਪ ਸੀਟਾਂ ਲੈ ਕੇ ਗਈ ਹੈ। ਜੇ ਕਾਂਗਰਸ ਤਗੜੇ ਹੋ ਕੇ ਇਲੈਕਸ਼ਨ ਲੜਦੀ ਨਾ ਜੀ, ਤੇ ਫਿਰ ਆਪ ਨੇ ਸੀਟਾਂ ਨਹੀਂ ਲੈਣੀਆਂ।
ਬੀਜੇਪੀ ਸਤਾਈ ਦੇ ਲਈ ਕੀ ਸਟ੍ਰੈਟਜੀ ਜਿਹੜੀ ਉਹ?
ਕਿ ਅਸੀਂ ਬੂਥ ਸਤਰ ਦੇ ਆਪਣੇ ਲੋਕ ਜਿਹੜੇ ਖੜੇ ਕਰਾਂਗੇ, ਹਰ ਬੂਥ ਤੇ ਸੰਗਠਨ ਜਿਹੜਾ ਖੜਾ ਹੋਏ, ਪਾਰਟੀ ਦੀ ਮਜ਼ਬੂਤੀ ਲਈ ਮਤਲਬ ਦਿਨ ਰਾਤ ਮਿਹਨਤ ਕਰਾਂਗੇ ਔਰ ਬੀਜੇਪੀ ਦੇ ਵਰਕਰ ਅੱਜ ਵੀ ਮਿਹਨਤ ਕਰਦੇ ਨੇ।
ਔਰ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਫੇਅਰ ਇਲੈਕਸ਼ਨ ਹੋਏ ਨੇ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਫੇਅਰਨੈਸ ਦੇਖਣ ਨੂੰ ਮਿਲੀ ਹੈ?
ਦੇਖੋ, ਤੁਹਾਡੇ ਜੇ ਕਈ ਲੋਕ ਪੱਤਰਕਾਰ ਮੇਰੇ ਸਾਥੀ ਰਾਤ ਉੱਥੇ ਹੀ ਜਿੰਦੀ ਜਿਆਦੀ ਮਿਸਾਲ ਹੈ, ਜਿਹੜਾ ਸੰਦੀਪ ਮੁੰਡਾ ਜਿਹੜਾ ਹਰਾਇਆ ਨਾ, ਸਰਟੀਫਿਕੇਟ ਦੇ ਲੈਣ ਵਾਸਤੇ ਆਇਆ ਦਾ, ਉੱਥੇ ਸਰਟੀਫਿਕੇਟ ਹੋਰ ਨੂੰ ਦੇ ਦਿੱਤਾ। ਔਰ ਮਾਧੋਪੁਰ ਚ ਤੇ ਖਾਸ ਕਰਕੇ ਜਿਹੜੀ ਅਹ, ਜ਼ਿਲਾ ਪਰਿਸ਼ਦ ਉਹ ਚ ਸ਼ਰੇਆਮ ਧੱਕਾ ਹੋਇਆ ਕਰਦਾ ਹੈ। ਮੰਤਰੀ ਦੇ ਆਪਣੇ ਹ- ਹਲਕੇ ਦੇਖੋ ਵੀ ਕਿੰਨੀ ਧੱਕੇਸ਼ਾਹੀ ਹੋਈ ਹੈ। ਇਸ ਕਰਕੇ ਕੋਈ ਇਹ ਤੁਸੀਂ ਕਹੋ ਚੁਣਾਵ ਹੋਇਆ, ਚਲੋ ਇਹ ਚੱਲਦਾ, ਸਰਕਾਰਾਂ ਜਿੱਦਾਂ ਇਹਨਾਂ ਨੇ ਇਸ ਵੇਲੇ ਰਵੱਈਆ ਬਣਾਇਆ ਸਰਕਾਰਾਂ ਨੇ, ਸਾਹਮਣੇ ਆਏ ਇਹਨਾਂ ਦੇ ਕਰਕੇ।
ਸਾਹਿਬ, ਕੀ ਕਹਿਣਾ ਇਸ ਬਾਰੇ, ਕਿਉਂਕਿ ਤੁਹਾਡੇ
ਬੀਜੇਪੀ ਦਾ ਵਰਕਰ ਹਮੇਸ਼ਾ ਤਿਆਰ ਹੈ, ਚਾਹੇ ਉਹ ਪਠਾਨਕੋਟ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ ਜਾਂ ਸੁਜਾਨਪੁਰ ਦੀ ਕਮੇਟੀਆਂ ਦੇ ਇਲੈਕਸ਼ਨ, ਬੀਜੇਪੀ ਦਾ ਵਰਕਰ ਹਮੇਸ਼ਾ ਤਿਆਰ ਹੈ। ਚੁਣਾਵ ਲੜਾਉਣ ਵਾਸਤੇ ਵੀ, ਲੜਨ ਵਾਸਤੇ ਵੀ ਤਿਆਰ ਹੈ। ਇਸੇ ਤਰ੍ਹਾਂ ਲੱਭੇ ਕਰਦਾ ਹੈ ਕੋਈ ਆਪ ਦੇ ਕਾਂਗਰਸ ਦੇ ਉਮੀਦਵਾਰ ਨਹੀਂ ਲੱਭੇ ਕਰਦੇ ਔਰ ਜਿਸ ਤਰੀਕੇ ਨਾਲ ਕਾਂਗਰਸ ਨੇ ਉਮੀਦਵਾਰ ਖੜੇ ਕੀਤੇ ਜਾਂ ਆਪ ਨੇ ਖੜੇ ਕੀਤੇ, ਬੜਾ ਬੁਰਾ ਹਾਲ ਹੈ ਇਹਨਾਂ ਦਾ।
ਅੱਗੇ ਜਦੋਂ ਵਿਧਾਨ ਸਭਾ ਚੋਣ
ਇਹ ਤੇ ਪਾਰਟੀ ਹਾਈ ਕਮਾਂਡ ਜੋ ਫੈਸਲਾ ਕਰੇਗੀ, ਅਗਰ ਤੇ ਕਾਰਜਕਰਤਾ ਛੁੱਟ ਜੇ, ਬੀਜੇਪੀ ਹਾਈ ਕਮਾਂਡ ਜੇ ਅਕਾਲੀ ਦਲ ਨਾਲ ਗੱਠਜੋੜ ਕਰਦੀ ਹੈ ਤਾਂ ਬਹੁਤ ਵਧੀਆ, ਨਹੀਂ ਕਰੇਗੀ ਤਾਂ ਵੀ ਤਿਆਰ ਹੈ ਕਰਕੇ।
ਪਰ ਤੁਸੀਂ
ਔਰ ਬੱਬੂ ਜੀ, ਕੱਲ ਤਿੰਨ ਵਜੇ ਤੱਕ ਚੋਣਾਂ ਦੇ ਪਰਿਣਾਮ ਜਿਹੜੇ ਆ ਉਹ ਘੋਸ਼ਿਤ ਹੋਣੇ ਸੀਗੇ, ਪਰ ਨੌਂ ਵਜੇ ਤੱਕ ਵੀ ਨਹੀਂ ਹੋਏ, ਕੀ ਕਾਰਨ?
ਨੌ ਵਜੇ ਇੱਕ ਇੱਕ ਵਜੇ ਤੱਕ ਨਹੀਂ ਹੋਏ, ਰਾਤ ਇੱਕ ਵਜੇ ਤੱਕ।
ਕੀ ਕਾਰਨ ਕੀ?
ਦੇਖੋ, ਜਿਹੜੇ ਨੇ ਜਿਤਾਣੇ ਹੈ ਰਾਤ ਲੇਟ ਨਾਈਟ ਉਹ ਜਿਤਾਏ ਇਹਨਾਂ ਨੇ। ਅੱਜ ਮੈਂ ਏਡੀਸੀ ਸਾਹਿਬ ਨੂੰ ਮਿਲਣ ਗਿਆ ਹੈ ਇੱਕ ਜਗ੍ਹਾ, ਮਤਲਬ ਭੋਏ ਚ ਉਹ ਜਿੱਤੇ ਦਾ ਹੈ, ਉਹਨੂੰ ਸਰਟੀਫਿਕੇਟ ਨਹੀਂ ਦਿੱਤਾ, ਸਵੇਰ ਤੱਕ ਨਹੀਂ ਦਿੱਤਾ।
ਦੋ ਹਜ਼ਾਰ
ਉਹ ਤੇ ਪਾਰਟੀ ਨੇ ਫੈਸਲਾ ਕਰਨਾ ਜੀ। ਪਾਰਟੀ ਹਾਈ ਕਮਾਂਡ ਕਿਸੇ ਨੂੰ ਵੀ ਚਿਹਰਾ ਬਣਾਏਗੀ, ਜਿਸ ਨੂੰ ਵੀ ਟਿਕਟ ਦੇਗੀ, ਸਾਰੀ ਪਾਰਟੀ ਉਹਦੇ ਨਾਲ ਚਲੇਗੀ।
ਦੇਖੋ, ਆਉਣ ਵਾਲਾ ਇਲੈਕਸ਼ਨ ਦਾ ਜਿਹੜਾ ਸਤਾਈ ਦਾ ਚੁਣਾਵ ਹੈ, ਉਹਦੇ ਵਿੱਚ ਸਾਡਾ ਲਕਸ਼ ਤੇ ਤਿੰਨੋਂ ਸੀਟਾਂ ਜਿੱਤਣੀਆਂ ਹੈ। ਔਰ ਇਸ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਟ੍ਰੈਟਜੀ ਉਹੀ ਹੈ ਕਿ ਅਸੀਂ ਬੂਥ ਸਤਰ ਤੇ ਜਾਂਦੇ ਹਾਂ ਔਰ ਬੂਥ ਦੇ ਕਾਰਜਕਰਤਾ ਨੂੰ ਮੋਟੀਵੇਟ ਕਰਦੇ ਹਾਂ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਹੈ, ਉਹ ਦਿਨ ਰਾਤ ਮਿਹਨਤ ਕਰਦਾ ਹੈ। ਔਰ ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਿਤਨੀ ਸਿੰਸੀਅਰਟੀ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਚੁਣਾਵ ਲੜਦਾ ਹੈ, ਉਹ ਕਿਸੇ ਵੀ ਪਾਰਟੀ ਕੋਲ ਐਸਾ ਕਾਰਜਕਰਤਾ ਨਹੀਂ ਹੈ।
ਪ੍ਰਧਾਨ ਜੀ, ਦੇਖੋ, ਮੈਂ ਇੱਕ ਗੱਲ ਦੱਸਾਂਗਾ, ਸਿਸੋਦੀਆ ਦਾ ਜਿਹੜਾ ਬਿਆਨ ਹੈ, ਸਾਮ ਦਾਮ ਦੰਡ ਭੇਦ, ਮਾਰੋ ਕੁੱਟੋ ਚੁਣਾਵ ਜਿੱਤਣਾ ਹੈ, ਉਹ ਇਹਨਾਂ ਨੇ ਕੀਤਾ ਹੈ। ਅਸੀਂ ਮਾਧੋਪੁਰ ਦਾ ਚੁਣਾਵ ਦੇਖਿਆ, ਰਾਤ ਨੂੰ ਅਸੀਂ ਦਸ ਵਜੇ ਤੱਕ ਸੀ ਉੱਥੇ, ਮੈਂ ਵੀ ਸੀ, ਬਨੇ ਸਿੰਘ ਜੀ ਸੀ, ਅਸ਼ਵਨੀ ਸ਼ਰਮਾ ਜੀ ਸੀ, ਔਰ ਇੱਥੋਂ ਤੱਕ ਸੀ ਕਿਸੇ ਨੂੰ ਅੰਦਰ ਤੱਕ ਜਾਣ ਦਿੱਤਾ ਜਾ ਰਿਹਾ, ਉਹ ਜਿਹੜੇ ਅੰਦਰ ਸੀ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਔਰ ਇਹੀ ਹਾਲਾਤ ਜਿਹੜੇ ਆ ਉਹ ਭੋਏ ਇਲਾਕੇ 'ਚ ਵੀ ਰਹੇ ਆ। ਤੁਸੀਂ ਵੇਖਿਆ ਹੋਏਗਾ, ਭੋਏ ਇਲਾਕੇ ਦੇ ਜਿੰਨੇ ਵੀ ਰਿਜ਼ਲਟ ਹੈ ਉਹ ਰਾਤ ਨੂੰ ਨੌਂ ਤੋਂ ਦਸ ਦੇ ਬਾਅਦ ਕੀਤੇ ਇਹਨਾਂ ਨੇ, ਬਾਰਾਂ ਬਾਰਾਂ ਇੱਕ ਇੱਕ ਵਜੇ ਤੋਂ ਬਾਅਦ ਕੀਤੇ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੈਗੀ?
ਰਣਨੀਤੀ ਜਿੱਤਾਂਗੇ, ਲੱਗੇ ਚੁਣਾਵ ਜਿੱਤਣ ਵਾਸਤੇ ਲੱਗਦਾ ਪਾਰਟੀ ਨੂੰ।
ਅਹ ਸਭ
ਦੇਖੋ, ਉਹ ਜਿਹੜਾ ਕਾਰਡ ਹੈ ਉਹ ਉੱਥੋਂ ਦੇ ਆਰਓ ਨੇ ਇਸ਼ੂ ਕੀਤਾ ਔਰ ਉਹਦੇ ਕੋਲ ਸਾਡੇ ਕੋਲ ਫੁੱਲ ਐਂਡ ਪ੍ਰੂਫ ਪ੍ਰੂਫ ਹੀ ਹੈ। ਉਹ ਇੱਕ ਵਾਰ ਸ਼ੋਅ ਤੇ ਕਰਨ, ਉਹਦੇ ਆਰਓ ਸ਼ੋਅ ਆਪਣਾ ਕਰਦਾ ਹੈ ਔਰ ਬਾਅਦ ਵਿੱਚ ਉਹੀ ਕਹਿੰਦਾ ਕਿ ਇਹ ਸਾਡੇ ਕੋਲ ਗਲਤ ਬਣ ਗਿਆ, ਅਸੀਂ ਇਹਨੂੰ ਤੁਹਾਨੂੰ ਚੇਂਜ ਕਰਕੇ ਦਿੰਨੇ ਆ ਔਰ ਕਰੈਕਸ਼ਨ ਕਰਦੇ ਆ। ਜਿਸ ਲਈ ਉਹ ਮੈਡਮ ਉਹਨਾਂ ਨੂੰ ਪਕੜਾ ਦਿੰਦੀ ਹੈ ਫੇਸ ਦੇ ਉੱਤੇ, ਔਰ ਬਾਅਦ ਚ ਨਾ ਉਹ ਬੰਦਾ ਜਿਹੜਾ ਲੈ ਗਿਆ ਉਹ ਲੱਭਿਆ ਔਰ ਨਾ ਹੀ ਕਿਸੇ ਪੁਲਿਸ ਵਾਲੇ ਨੇ ਉਹਨਾਂ ਨੂੰ ਅੰਦਰ ਜਾ ਦਿੱਤਾ। ਇੱਕਦਮ ਉਹਨਾਂ ਨੂੰ ਬਾਹਰ ਕੱਢਣ ਦੀ ਰਣਨੀਤੀ ਸੀ ਹੈ ਕੋਈ। ਉਸ ਟਾਈਮ ਤੇ ਜਿਹੜੀ ਮੈਂ ਚਿੱਠੀ ਲਿਖੀ ਸੀ ਆਪਣਾ ਇਲੈਕਸ਼ਨ ਕਮਿਸ਼ਨ ਨੂੰ ਕਿ ਉਹ ਰਿਜ਼ਲਟ ਆਊਟ ਨਹੀਂ ਕਰ ਰਹੇ, ਅਸੀਂ ਇਹੀ ਕਿਹਾ ਕਿ ਯਾਰ ਰਿਜ਼ਲਟ ਆਊਟ ਕੀਤਾ ਜਾਵੇ।
ਕੋਈ ਜਵਾਬ ਆਇਆ?
ਆਪ ਤੋਂ ਉਸ ਤੋਂ ਬਾਅਦ ਰਿਜ਼ਲਟ ਆਊਟ ਕਰਤਾ ਉਹਨਾਂ ਨੇ, ਸਾਡੇ ਫੇਵਰ 'ਚ ਨਹੀਂ ਕੀਤਾ, ਸਾਡੇ ਐਂਟੀ ਕਰ ਦਿੱਤਾ। ਸਾਡਾ ਲੱਗਦਾ ਨਹੀਂ ਕੀਤਾ ਉਹਨਾਂ ਨੇ।
ਲੱਗਦਾ ਨਹੀਂ ਸਰ।
ਇਹ ਤਾਂ ਤੁਸੀਂ ਆਪ ਲੋਕ ਜਾਣਦੇ ਹੋ ਕਿ ਆਪਣਾ ਇਹਦੇ ਇੱਕ ਸੌ ਇੱਕ ਪਰਸੈਂਟ ਉਹਨਾਂ ਨੇ ਧੱਕਾ ਕੀਤਾ ਹੈ। ਜੇ ਪਠਾਨਕੋਟ ਔਰ ਅਹ, ਇੱਥੇ ਚੁਣਾਵ ਲੜੀ ਹੈ ਪਠਾਨਕੋਟ ਔਰ ਸੁਜਾਨਪੁਰ ਦੇ ਵਿੱਚ, ਉਹ ਇਹਦੇ ਵਿੱਚ ਤਾਂ ਸ਼ਰੇਆਮ ਧੱਕਾ ਕੀਤਾ। ਮੈਨੂੰ ਦੱਸੋ ਨਾ ਜੀ, ਤਿੰਨ ਉੱਥੇ ਇਲੈਕਸ਼ਨਾਂ ਦੇ ਆਪਣਾ ਬਲਾਕ ਸਮਿਤੀ ਦੇ ਵਿੱਚ ਇਲੈਕਸ਼ਨ ਦੀ ਗਿਣਤੀ ਹੋ ਰਹੀ ਸੀ, ਨਰੋਟ ਦੇ ਵਿੱਚ ਹੋ ਰਹੀ ਸੀ, ਬੰਮਿਆਲ ਚ ਹੋ ਰਹੀ ਸੀ, ਗਰੋਟਾ ਚ ਹੋ ਰਹੀ, ਕੋਈ ਵੀ ਇਲੈਕਸ਼ਨ ਦਾ ਉਹਨਾਂ ਨੇ ਰਿਜ਼ਲਟ ਛੇ ਵਜੇ ਤੋਂ ਪਹਿਲਾਂ ਨਹੀਂ ਕੱਢਿਆ। ਕਿਆ ਬੂਥਾਂ ਦੀ ਗਿਣਤੀ ਸਵੇਰੇ ਨੌਂ ਵਜੇ ਤੋਂ ਸ਼ੁਰੂ ਹੋ ਰਹੀ ਹੈ ਔਰ ਕਿਆ ਇਹ ਆਪਣਾ ਦੋ ਤਿੰਨ ਘੰਟੇ ਵਿੱਚ ਉਹ ਸ਼ੋਅ ਅਪ ਨਹੀਂ ਹੋਣਾ ਚਾਹੀਦਾ ਸੀ? ਜੇ ਸੁਜਾਨਪੁਰ ਚ ਹੋ ਰਿਹਾ, ਪਠਾਨਕੋਟ ਚ ਹੋ ਰਿਹਾ, ਤੇ ਉੱਥੇ ਕਿਉਂ ਨਹੀਂ? ਇਹ ਤਾਂ ਸਰਾਸਰ ਧੱਕਾ ਕੀਤਾ ਹੀ ਉਹਨਾਂ ਨੇ ਜੀ। ਬਿਲਕੁਲ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰ ਕੇ ਖੜੋਤਾ ਹੀ ਹੈ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੇ ਆਪਣਾ ਇੱਕ, ਅਸੀਂ ਸਿਰਫ ਬੈਲਟ ਉੱਤੇ ਨਹੀਂ ਜਾਵਾਂਗੇ। ਮੈਂ ਇੱਕ ਗੱਲ ਕਰਦਾ ਹਾਂ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣੇ ਟਿਪਸ ਦੇ ਉੱਤੇ ਗਿਣਤੀ ਕਰਕੇ ਘੰਟੇ ਗਿਣਦਾ ਹੈ ਕੰਮ ਕਰਨ ਦੇ। ਜਿਤਨੀ ਦੇਰ ਇਲੈਕਸ਼ਨ ਹੈ ਨਾ ਜੀ, ਉਹ ਚੌਵੀ ਘੰਟੇ ਆਪਣੇ ਮੂੰਹ ਆਪਣਾ ਇਲੈਕਸ਼ਨ ਮੋਡ ਤੇ ਰਹਿੰਦਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤੇ ਦੀ ਮਿਹਨਤ ਹੈ, ਉਹਦਾ ਸਦਕਾ ਤੁਸੀਂ ਸਭ ਨੇ ਦੇਖਿਆ।